ਲੋਕ ਸਭਾ ਹਲਕਾ khadur sahib ਤੋਂ ਜਿੱਥੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਗੱਲ ਕੀਤੀ ਜਾਵੇ ਸ਼੍ਰੋਮਣੀ akali dal ਦੀ ਤਾਂ ਸ਼੍ਰੋਮਣੀ akali dal ਵੱਲੋਂ virsa singh valtoha ਨੂੰ ਜਿਹੜਾ ਹਲਕਾ khadur sahib ਤੋਂ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਹੈ। ਸੋ ਅੱਜ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਅ, ਕਾਜੀਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਲਵਿੰਦਰ ਕੌਰ, ਜਿੱਥੇ ਕਿ virsa singh valtoha ਦੇ ਵਾਈਫ ਪਲਵਿੰਦਰ ਕੌਰ ਜਿੱਥੇ ਕਿ ਚੋਣ ਪ੍ਰਚਾਰ ਲਈ ਆਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ virsa singh valtoha ਦੇ ਜਿਹੜੇ ਕਿ ਧਰਮ ਪਤਨੀ ਪਲਵਿੰਦਰ ਕੌਰ ਜਿਹੜਾ ਕਿ ਚੋਣ ਪ੍ਰਚਾਰ ਲਈ ਕਰਨ ਲਈ ਪਹੁੰਚੇ ਨੇ। ਸੋ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਚੋਣ ਪ੍ਰਚਾਰ ਨੂੰ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਚੋਣ ਲੜੀ ਜਾ ਰਹੀ ਹੈ।
ਹਾਂਜੀ ਬੀਬਾ ਜੀ, ਕੀ ਕਹਿਣਾ ਚਾਹੋਗੇ ਅੱਜ virsa singh valtoha ਜੀ ਦੀ ਚੋਣ ਮੁਹਿੰਮ ਦੇ ਵਿੱਚ ਤੁਸੀਂ ਕੈਂਪੇਨ ਕਰਨ ਪਿੰਡ ਕਾਜੀਵਾਲ ਪੁੱਜੇ ਜੋ, ਕਿਵੇਂ ਦਾ ਜਿਹੜਾ ਪਿਆਰ ਲੋਕਾਂ ਦਾ ਮਿਲ ਰਿਹਾ ਜੀ?
ਜਿਹਨੂੰ ਕਹਿੰਦੇ ਨਾ ਬੰਦਾ ਸੋਚ ਹੀ ਨਹੀਂ ਸਕਦਾ। ਤੇ ਮੈਂ ਜਲਾਲ ਉਸਮਾ ਸਾਹਿਬ ਨੂੰ ਕਹਿਣ ਡਈ ਹਾਂ ਵੀ ਇੰਨੀ ਵਧੀਆ ਤੇ ਇੰਨੀ ਐਕਟਿਵ ਟੀਮ ਹੈ ਨਾ ਬੰਦੇ ਕੋਲ ਹੋਵੇ ਤੇ ਵੇਖੋ ਤੁਹਾਨੂੰ ਤਾਂ ਵੜਨ ਦੀ ਲੋੜ ਹੀ ਨਹੀਂ ਹਲਕੇ 'ਚ। ਬਹੁਤ ਹੀ ਖੁਸ਼ੀ ਹੋਈ, ਇੰਨੀ ਅਪਣੱਤ, ਇੰਨਾ ਪਿਆਰ ਮਿਲਿਆ ਨਾ, ਮੈਂ ਸੋਚ ਹੀ ਨਹੀਂ ਸਕਦੀ। ਤੇ ਹੁਣ ਜਿਵੇਂ ਕਹਿੰਦੇ ਨਾ ਵੀ ਅੱਗੇ ਹੀ ਆ ਵੀ ਚਲੋ ਪਰਮਾਤਮਾ ਦੀ ਕਿਰਪਾ, ਬੜੇ ਉਤਸ਼ਾਹਤ ਆ, ਪਰ ਬੂਸਟ ਕਰ ਦਿੱਤਾ ਇਹਨਾਂ ਨੇ ਆ ਕੇ।
ਲੋਕ ਸਭਾ ਹਲਕਾ khadur sahib ਤੋਂ ਹਰੇਕ ਕੈਂਡੀਡੇਟ ਜਿਹੜਾ ਆਪਣੇ ਆਪ ਨੂੰ ਪੰਥਕ ਦੱਸ ਰਿਹਾ ਤੇ ਵੋਟਾਂ ਮੰਗ ਰਿਹਾ, ਤੇ ਤੁਸੀਂ virsa singh valtoha ਦੇ ਹਮਸਫਰ ਰਹੇ ਜੋ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਮੇਰੇ ਤੋਂ ਬੈਟਰ ਤੁਸੀਂ ਵੀ ਜਾਣਦੇ ਹੋ ਤੇ ਸਾਰੇ ਬੈਠੇ ਜਿਹੜੇ ਭੈਣ ਭਰਾ ਸਾਰੇ ਜਾਣਦੇ ਆ ਵੀ ਵਲਟੋਹਾ ਸਾਹਿਬ ਜਿਹੜੇ ਆ ਕਿੰਨੇ ਕੁ ਪੰਥਕ ਆ। ਤੇ ਮੈਂ ਸਮਝਦੀ ਹਾਂ ਵੀ ਆਪਣੇ ਆਪ ਨੂੰ ਅਸੀਂ ਸਾਨੂੰ ਕਹਿਣਾ ਹੀ ਨਹੀਂ ਚਾਹੀਦਾ ਅਸੀਂ ਪੰਥਕ ਆ। ਇਹ ਲੋਕ ਕਹਿਣ, ਭੈਣ ਭਰਾ ਕਹਿਣ ਤੇ ਤਾਂ ਹਾਂ। ਵਲਟੋਹਾ ਸਾਹਿਬ ਅੱਜ ਇੱਕ ਦਿਨ 'ਚ ਤਾਂ ਛੇ ਮਹੀਨੇ ਸਾਲ 'ਚ ਤਾਂ ਪੰਥਕ ਬਣੇ ਨਹੀਂ। ਉਹ ਤਾਂ ਅੱਜ ਤੋਂ ਚਾਲੀ ਸਾਲ ਪਹਿਲੋਂ ਵੀ ਜੋ ਉਹਨਾਂ ਦੀ ਸੋਚ ਸੀ ਆਪਣੇ ਪੰਥ ਲਈ, ਆਪਣੇ ਲੋਕਾਂ ਲਈ, ਆਪਣੇ ਸਮਾਜ ਲਈ, ਉਹੀ ਉਹਨਾਂ ਦੀ ਅੱਜ ਆ ਤੇ ਇਹੀ ਸੋਚ ਉਹਨਾਂ ਦੀ ਹਮੇਸ਼ਾ ਜਦ ਤੱਕ ਜ਼ਿੰਦਗੀ ਆ ਉਹ ਪੰਥਕ ਹੀ ਰਹਿਣਗੇ। ਉਹਨਾਂ ਦੀ ਇਹ ਸੋਚ ਆ, ਇਹਨੂੰ ਪੰਥਕ ਕਹਿ ਲਓ ਜਾਂ ਜੋ ਕੁਛ ਵੀ ਤੁਸੀਂ ਨਾਂ ਦੇਣਾ, ਉਹਨਾਂ ਦੀ ਸੋਚ ਵਿੱਚ ਕਦੀ ਕੋਈ ਫਰਕ ਨਹੀਂ ਆਊਗਾ, ਉਹਨਾਂ ਦੀ ਸੋਚ ਇਹੀ ਰਹੂਗੀ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।